ਇੱਕ ਜ਼ਿਹਨ ਦੇ ਵਿੱਚ ਵੜ ਜਾਣੀ ਆਵਾਜ਼, ਦਿਮਾਗ ਦੇ ਵਿੱਚ ਵੜ ਜਾਣੀ ਕਿ ਇੱਕ ਇਨਸਾਨ ਨੇ ਘਰ ਕਰ ਲੈਣਾ ਵੀ ਏਦਾਂ ਦਾ ਯਾਰ ਗਾਣਾ ਮੈਂ। ਓ ਦੱਸ ਕੀ ਕਰਨਾ ਏ ਹਾਣੀ ਨੇ ਵੰਗਾਂ ਦੇ ਟੁਕੜਿਆਂ ਦਾ, ਮੈਂ ਤੇਤੋਂ ਵਾਰ ਦਿੱਤਾ ਨੀ ਇੱਕ ਸ਼ਹਿਰ ਸੁਪਨਿਆਂ ਦਾ। ਹੁਣ ਤਾਂ ਅੱਲਾ, ਹੁਣ ਯਾ ਅੱਲਾ ਉਹਦੀ ਖੈਰ ਹੋਵੇ। ਓ ਮਰ ਜਾਣੀ ਜਿਹੜੇ ਵੀ ਹੁਣ ਦੇਸ ਵਸੇ। ਅੱਲਾ ਮੈਨੂੰ ਬਾਰਿਸ਼ ਚੰਗੀ ਤਾਂ ਲੱਗਦੀ, ਤਾਂ ਕਿ ਕੋਈ ਰੋਂਦੇ ਨਾ ਮੈਨੂੰ ਦੇਖ ਸਕੇ। ਉਹ ਰੱਬ ਜਦੋਂ ਹਨਾ ਖੋਟੇ ਸਿੱਕੇ ਨੂੰ ਚਲਾਉਂਦਾ ਤੇ ਏਦਾਂ ਵੀ ਚਲਾਉਂਦਾ। ਕੀ ਪਤਾ ਉਹ ਸਟੈਂਟ ਹੀ ਹੋਣਾ ਸੀ ਮੇਰੇ ਨਾਲੋਂ। ਮੈਂ ਚੰਨ ਨਾਲ ਗੱਲਾਂ ਕੀਤੀਆਂ, ਮੇਰੇ ਨਾਲ ਜਿਹੜੀਆਂ ਬੀਤੀਆਂ, ਮੇਰਾ ਦਿਲ ਤੋੜ ਕੇ ਹਾਣੀਆਂ, ਦੱਸ ਦਿੱਤੀ ਕਿਹੜੀ ਸਜ਼ਾ। ਵੇ ਕਾਹਨੂੰ ਮੇਰੇ ਨਾਲ ਲਾਈਆਂ ਸੀ, ਜੇ ਤੂੰ ਛੱਡਣਾ ਸੀ ਅੱਧ ਵਿਚਕਾਰੇ। ਮੈਂ ਹੋ ਕੇ ਸ਼ੁਦਾਈ ਸੋਹਣਿਆ, ਕੱਲੀ ਰਾਤਾਂ ਨੂੰ ਗਿਣੀ ਜਾਵਾਂ ਤਾਰੇ। ਮੈਂ ਚੰਨ ਨਾਲ ਗੱਲਾਂ ਕੀਤੀਆਂ।
ਕਈ ਸਿੰਗਰਾਂ ਨੇ ਵੀ ਤੁਹਾਨੂੰ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਪ੍ਰਮੋਟ ਕਰਾਂਗੇ, ਕਈ ਚੀਜ਼ਾਂ
ਓ ਯਾਰ, ਕੋਈ ਸਿੰਗਰ ਨਹੀਂ ਕਿਸੇ ਦਾ ਕੁਛ ਕਰਦਾ। ਜਿਹਦੇ ਸੁਪਨੇ ਮੈਂ ਵੇਖਦਾ ਸੀ ਸੌਂਦਿਆਂ, ਮੇਰੇ ਸੁਪਨੇ ਹੀ ਤੋੜ ਛੱਡ ਗਈ। ਪਤਾ ਨਹੀਂ ਸੀ ਕੁੜੀ ਇੰਨੇ ਮਾੜੇ ਦਿਲ ਦੀ, ਓ ਮੇਰੀ ਵੇਖ ਕੇ ਗਰੀਬੀ ਮੈਨੂੰ ਹੀ ਛੱਡ ਗਈ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਚੰਗੇ ਹੋਵੋਗੇ। ਮੈਂ ਤੁਹਾਡਾ ਆਪਣਾ ਰਾਜੂ ਗੁਪਤਾ ਤੇ ਤੁਸੀਂ ਦੇਖ ਰਹੇ ਹੋ ਹਕੀਕਤ ਟੀਵੀ। ਅੱਜ ਤੁਹਾਡੀ ਮੁਲਾਕਾਤ ਅਸੀਂ ਪੰਜਾਬੀ ਸਿੰਗਰ ਅਰੁਣ ਗੋਸਵਾਮੀ ਹੋਰਾਂ ਦੇ ਨਾਲ ਕਰਾਉਣ ਜਾ ਰਹੇ ਹਾਂ, ਜੋ ਕਾਫੀ ਫੇਮਸ ਹੋ ਚੁੱਕੇ ਸੀਗੇ ਪਹਿਲਾਂ। ਉਸ ਤੋਂ ਬਾਅਦ ਇੱਕ ਅਜਿਹਾ ਸਮਾਂ ਆਇਆ ਜਿਸ ਨੇ ਇੱਕ ਅਜਿਹੀ ਕਰਵਟ ਬਦਲੀ ਤਾਂ ਇਹਨਾਂ ਨੂੰ ਜਿਹੜਾ ਹੈਗਾ ਹੈ ਉਹ ਬਰਗਰ ਦੀ ਰੇਹੜੀ ਲਗਾਉਣੀ ਪਈ। ਰੇਹੜੀ ਲਗਾਉਣ ਤੋਂ ਬਾਅਦ ਫਿਰ ਕਿਸਮਤ ਨੇ ਪਲਟੀ ਮਾਰੀ ਤੇ ਇੰਨਾ ਕੁ ਕਾਮਯਾਬੀ ਦਿੱਤੀ ਕਿ ਇਹ ਉਸ ਮੁਕਾਮ ਤੇ ਪਹੁੰਚੇ ਹੋਏ ਨੇ ਜਿਸ ਮੁਕਾਮ ਤੇ ਲੋਕ ਜਾਣ ਦੇ ਸੁਪਨੇ ਲੈਂਦੇ ਨੇ। ਅੱਜ ਇਹਨਾਂ ਦੇ ਕਈ ਗਾਣੇ ਅਜਿਹੇ ਨੇ ਜੋ ਸੋਸ਼ਲ ਮੀਡੀਆ ਦੇ ਉੱਤੇ ਟ੍ਰੈਂਡ ਕਰਦੇ ਨੇ। ਬਾਰਿਸ਼ ਉਹਨਾਂ ਵਿੱਚੋਂ ਇੱਕ ਗਾਣਾ ਹੈ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਟ੍ਰੈਂਡ ਕਰਦਾ ਹੈ, ਲੋਕ ਬਹੁਤ ਪਸੰਦ ਕਰਦੇ ਨੇ। ਅਰੁਣ ਗੋਸਵਾਮੀ ਹੋਰੀਂ ਨਾਲ ਨੇ, ਪੂਰੀ ਜ਼ਿੰਦਗੀ ਬਾਰੇ ਇਹਨਾਂ ਦੇ ਜਿਹੜੀ ਉਹ ਅੱਜ ਚਰਚਾ ਕਰਾਂਗੇ, ਖਾਸ ਗੱਲਬਾਤ ਅਤੇ ਗਾਣੇ ਵੀ ਤੁਹਾਨੂੰ ਜਿਹੜੇ ਆ ਉਹ ਇਹਨਾਂ ਦੇ ਸੁਣਾਉਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ, ਬੜਾ ਨਾਮ ਤੁਹਾਡਾ ਸੁਣਿਆ ਪਹਿਲਾਂ ਵੀ ਤੇ ਕਾਫੀ ਇੱਕ ਤੁਹਾਡੀ ਜਿਹੜੀ ਹੈਗੀ ਹੈ ਉਹ ਜਰਨੀ ਜਿਹੜੀ ਹੈਗੀ ਹੈ ਉਹ ਗਰੀਬੀ ਤੋਂ ਲੈ ਕੇ ਜਿਹੜੀ ਹੈਗੀ ਹੈ ਅਪਰ ਕਲਾਸ ਤੱਕ ਬੜੀ ਇੰਟਰਸਟਿੰਗ ਰਹੀ ਹੈ। ਫੇਮਸ ਹੋਣ ਤੋਂ ਬਾਅਦ ਫਿਰ ਥੱਲੇ ਡਿੱਗ ਜਾਣਾ, ਫਿਰ ਤੁਸੀਂ ਫੇਮਸ ਹੋਣਾ ਤੇ ਹੁਣ ਗਾਣੇ ਬੜੇ ਬਾਕਮਾਲ ਅੱਛੇ ਆ ਰਹੇ ਤੁਹਾਡੇ ਬੈਕ ਟੂ ਬੈਕ।
ਜੀ,
ਕੀ ਜਰਨੀ ਤੁਹਾਡੀ ਸ਼ੁਰੂਆਤ ਤੋਂ ਮੈਂ ਜ਼ਰੂਰ ਜਾਣਨਾ ਚਾਹੂੰਗਾ, ਸ਼ੁਰੂਆਤ ਤੋਂ ਗਾਇਕੀ ਵੱਲ ਕਿਵੇਂ ਤੁਹਾਡਾ ਜਿਹੜਾ ਹੈਗਾ ਹੈ ਉਹ ਪਿਆ ਕਿ ਗਾਇਕੀ ਜਿਹੜੀ ਉਹ ਸ਼ੁਰੂ ਕੀਤੀ ਜਾਵੇ, ਉਸ ਤੋਂ ਬਾਅਦ ਕਿਵੇਂ ਮਤਲਬ ਕਿਹਨਾਂ ਤੋਂ ਤੁਸੀਂ ਸਿੱਖਣਾ ਸ਼ੁਰੂ ਕੀਤਾ, ਇਸ ਬਾਰੇ ਥੋੜਾ ਜਿਹਾ।
ਗਾਇਕੀ ਮੇਰੀ ਜਰਨੀ ਇਹ ਹੈ, ਗਾਇਕੀ ਜੇ ਕਹਿ ਲਓ ਕਿ ਮੈਂ ਬਚਪਨ ਤੋਂ ਹੀ ਮੇਰੇ ਫਾਦਰ ਸਾਹਿਬ ਕੀਰਤਨ ਵਗੈਰਾ ਕਰਦੇ ਸੀਗੇ, ਜਾਗਰਣ ਵਗੈਰਾ। ਤੇ ਬਚਪਨ ਤੋਂ ਹੀ ਇੱਕ ਹੁੰਦੀ ਆ ਨਾ ਸ਼ੌਂਕ ਜਾਂ ਕਿ ਯਾਰ ਆਹ ਕੰਮ ਕਰਨਾ ਆਪਾਂ ਨਾ। ਤੇ ਪਾਪਾ ਨਾਲ ਜਾਂਦੇ ਸੀਗੇ ਸ਼ੁਰੂ ਤੋਂ ਹੀ, ਜਾਗਰਣ ਵਗੈਰਾ ਕਰਦੇ ਸੀ। ਫਿਰ ਸਕੂਲ ਟਾਈਮ ਸਕੂਲਾਂ ਦੇ ਵਿੱਚ ਗਾਣਾ ਗੂਣਾ। ਜਿਹੜੀ ਪੰਜਾਬੀ ਗਾਇਕੀ ਵੱਲ ਰੁਝਾਵ ਆਇਆ, ਉਹ ਰੁਝਾਵ ਮੇਰਾ ਮੰਨਾ ਢਿੱਲੋਂ ਜੀ ਹੋਣਾ ਨੂੰ ਦੇਖ ਕੇ ਆਇਆ। ਉਹਨਾਂ ਦਾ ਗਾਣਾ ਸੀ ਬਣ ਸੋਨੇ ਦੀ। ਤੇ ਮੇਰੇ ਫਾਦਰ ਸਾਹਿਬ, ਮੈਂ ਡੇਲੀ ਗਾਣਾ ਸੁਣਨਾ ਤੇ ਫਾਦਰ ਸਾਹਿਬ ਨੇ ਕਹਿਣਾ ਤੂੰ ਆਹ ਗਾਣਾ ਬਹੁਤ ਸੁਣਦਾ, ਕੀ ਗੱਲ ਤੈਨੂੰ ਕੋਈ ਬਚਪਨ ਦੇ ਵਿੱਚ ਵੀ ਏਦਾਂ ਤੇਰਾ ਦਿਲ ਤਾਂ ਟੁੱਟਿਆ? ਮੈਂ ਨਹੀਂ ਪਾਪਾ, ਗਾਣਾ ਬਹੁਤ ਸੋਹਣਾ। ਉਸ ਤੋਂ ਬਾਅਦ ਉਹਨਾਂ ਦੀ ਇੱਕ ਇਮੋਸ਼ਨਲ ਕੈਸਟ ਆਈ ਭੋਲੀ ਮਾਂ, ਭੇਟਾਂ ਮੇਰੇ ਫਾਦਰ ਸਾਹਿਬ ਨੂੰ ਬਹੁਤ ਚੰਗੀਆਂ ਲੱਗੀਆਂ, ਪਸੰਦ ਆਈਆਂ ਉਹਨਾਂ ਦੀਆਂ।
ਪਸੰਦ ਸੀਗੀਆਂ, ਹਾਂ।
ਕਹਿੰਦੇ ਯਾਰ ਇਹ ਆਵਾਜ਼ ਕਿਹਦੀ ਆ? ਮੈਂ ਕਿਹਾ ਇਹ ਵੀ ਆਵਾਜ਼ ਉਹਨਾਂ ਦੀ ਆ। ਕਹਿੰਦੇ ਜੇ ਸਿੰਗਰ ਬਣਨਾ ਤੇ ਏਦਾਂ ਦਾ ਬਣੀਂ। ਬਸ ਫਿਰ ਉਸ ਤੋਂ ਬਾਅਦ ਫਿਰ ਮੈਂ ਮੰਨਾ ਜੀ ਨੂੰ ਲੱਭਣਾ ਸ਼ੁਰੂ ਕੀਤਾ ਕਿਸ਼ਨਪੁਰੇ ਦੀਆਂ ਗਲੀਆਂ ਦੇ ਵਿੱਚ।
ਅੱਛਾ।
ਤੇ ਅੱਜ ਉਹਨਾਂ ਦਾ ਆਸ਼ੀਰਵਾਦ ਹੈ, ਕਿਰਪਾ ਉਹਨਾਂ ਦੀ।
ਅੱਛਾ, ਇਹ ਪਹਿਲਾ ਗਾਣਾ ਤੁਸੀਂ ਜਿਹੜਾ ਹੈਗਾ ਉਹਨਾਂ ਨੂੰ ਵੀ ਸੁਣਿਆ ਸੀਗਾ ਪਹਿਲੀ ਵਾਰੀ ਤੁਸੀਂ?
ਨਹੀਂ, ਪਹਿਲੀ ਵਾਰੀ ਤਾਂ ਮਤਲਬ ਕਹਿਣ ਦਾ ਮਤਲਬ ਮੈਂ ਸਟਾਰਟਿੰਗ ਤੋਂ ਕਾਫੀ ਸਿੰਗਰਾਂ ਨੂੰ ਸੁਣਿਆ। ਇੱਕ ਜ਼ਿਹਨ ਦੇ ਵਿੱਚ ਵੜ ਜਾਣੀ ਆਵਾਜ਼, ਦਿਮਾਗ ਦੇ ਵਿੱਚ ਵੜ ਜਾਣੀ ਕਿ ਇੱਕ ਇਨਸਾਨ ਨੇ ਘਰ ਕਰ ਲੈਣਾ ਵੀ ਏਦਾਂ ਦਾ ਯਾਰ ਗਾਣਾ ਮੈਂ, ਤੇ ਉੱਥੋਂ ਮਤਲਬ ਸਟਾਰਟਿੰਗ ਹੋਈ ਮੇਰੀ ਉਹਨਾਂ ਵੱਲੋਂ।
ਅੱਛਾ, ਫੈਮਿਲੀ ਦੇ ਵਿੱਚ ਕੋਈ ਸਿੰਗਿੰਗ ਬੈਕਗ੍ਰਾਉਂਡ ਰਿਹਾ ਤੁਹਾਡੇ ਪਹਿਲਾਂ?
ਜੀ, ਮੇਰੇ ਫਾਦਰ ਸਾਹਿਬ ਗਾ ਰਹੇ ਆ ਹਲੇ ਤੱਕ ਵੀ। ਹਾਂਜੀ।
ਅੱਛਾ, ਹੱਲੇ ਵੀ ਗਾਉਂਦੇ ਪਏ ਆ?
ਹਾਂਜੀ, ਹਲੇ ਵੀ ਗਾ ਰਹੇ ਆ, ਚੌਂਕੇ ਵਗੈਰਾ ਕਰਦੇ ਨੇ, ਜਾਗਰਣ ਵਗੈਰਾ।
ਅੱਛਾ, ਇਹ ਤੁਹਾਡਾ ਸਫ਼ਰ ਕਾਫੀ ਜਿਹੜਾ ਇੰਟਰਸਟਿੰਗ ਰਿਹਾ। ਤੁਸੀਂ ਇੱਕ ਟਾਈਮ ਦੇ ਉੱਤੇ ਕਾਫੀ ਫੇਮਸ ਹੋਏ, ਉਹ ਤੋਂ ਬਾਅਦ ਇੱਕ ਟਾਈਮ ਆਇਆ ਤੁਸੀਂ ਰੇਹੜੀ ਲਗਾਉਣ ਤੱਕ ਜਿਹੜਾ ਹੈ, ਬਰਗਰ ਦੀ ਰੇਹੜੀ ਲਗਾਉਣ ਤੱਕ ਤੁਸੀਂ ਚੱਲ ਗਏ। ਉਹ ਟਾਈਮ ਕੀ ਰਿਹਾ, ਉਹ ਸਮਾਂ ਕਿਹੜਾ ਰਿਹਾ ਜੋ ਤੁਹਾਨੂੰ ਇੰਨੇ ਥੱਲੇ ਲਿਆ ਸੁੱਟਿਆ ਉਹਨੇ?
ਉਹ ਇੱਕ ਐਕਸੀਡੈਂਟ ਸੀਗਾ ਤੇ ਉਹ ਮੈਂ ਕਾਫੀ interview 'ਚ ਮੇਰੇ ਤੋਂ ਪੁੱਛਿਆ ਗਿਆ ਤੇ ਮੈਂ ਉਹਦਾ ਜ਼ਿਕਰ ਘੱਟ ਹੀ ਕਰਦਾ ਵੀਰੇ। ਤੇ ਚਲੋ ਉਹ ਰੱਬ ਦਾ ਭਾਣਾ ਸੀਗਾ, ਉਹਨੂੰ ਮੰਨ ਕੇ ਚੱਲਦੇ ਹਾਂ। ਬਾਕੀ ਉਹ ਮੇਰੇ ਇਕੱਲੇ ਤੇ ਨਹੀਂ ਸੀ ਵਕਤ ਮਾੜਾ, ਪੂਰੇ ਵਰਲਡ ਤੇ ਵਕਤ ਮਾੜਾ ਸੀਗਾ ਉਹ।
ਕੋਵਿਡ ਵਾਲਾ।
ਜੀ ਜੀ ਜੀ
ਉਸ ਵਕਤ ਵੈਸੇ ਤਾਂ ਬੜਾ ਸੁਣਿਆ ਸੀਗਾ ਕਿ ਮਤਲਬ ਲੋਕਾਂ ਦੇ ਕਈਆਂ ਦੇ ਕੰਮ ਚੱਲਦੇ ਸੀ, ਬਟ ਤੁਹਾਡਾ ਬੜਾ ਅਜਿਹਾ ਹੋਇਆ ਕਿ ਤੁਹਾਨੂੰ ਬਰਗਰ ਦੀ ਰੇਹੜੀ ਲਾਉਣੀ ਪਈ। ਤੇ ਉਸ ਤੋਂ ਬਾਅਦ ਕਈ ਤੁਹਾਡੇ ਨਾਲ ਵਾਅਦੇ ਬੜੇ ਹੋਏ ਸੀਗੇ, ਮੈਂ ਸੁਣਿਆ ਸੀਗਾ। ਤੇ ਚਲੋ ਮੈਂ ਨਾਮ ਕਿਸੇ ਦਾ ਨਹੀਂ ਲਵਾਂਗਾ, ਬਟ ਤੁਸੀਂ ਥੋੜਾ ਜਿਹਾ ਕਲੀਅਰ ਕਰੋ ਕਿ ਕਿਵੇਂ ਮਤਲਬ ਬਰਗਰ ਦੀ ਰੇਹੜੀ ਤੋਂ ਬਾਅਦ ਤੁਸੀਂ ਕਿਵੇਂ ਫੇਮਸ ਹੋਏ?
ਜੀ ਜੀ। ਬਰਗਰ ਦੀ ਇੱਦਾਂ ਸੀਗਾ ਜੀ, ਮੈਂ ਜਦੋਂ ਸਟੋਲ ਕਰਦਾ ਸੀ ਬਰਗਰ ਦਾ, ਤੇ ਫਾਈਨੈਂਸ਼ਲੀ ਤੁਹਾਨੂੰ ਪਤਾ ਸਾਰਿਆਂ ਦੇ ਹਾਲਾਤ ਮਾੜੇ ਸੀਗੇ, ਮੇਰੇ ਵੀ ਬਹੁਤ ਜ਼ਿਆਦਾ ਹਾਲਾਤ ਮਾੜੇ ਸੀ ਫਾਈਨੈਂਸ਼ਲੀ। ਤੇ ਮੈਂ ਆਪਣੇ ਮਾਂ-ਬਾਪ ਨਾਲ ਬਹੁਤ ਪਿਆਰ ਕਰਦਾ, ਆਪਣੇ ਪਰਿਵਾਰ ਨਾਲ ਬਹੁਤ ਪਿਆਰ ਕਰਦਾ। ਆਪਣੇ ਘਰ ਨੂੰ ਦੇਖ ਕੇ ਮੈਂ ਕਿਹਾ ਵੀ ਯਾਰ ਇੱਦਾਂ ਤਾਂ ਨਹੀਂ ਸਰਨਾ। ਤੇ ਮੈਂ ਫਿਰ ਆਪਣੇ ਫਾਦਰ ਸਾਹਿਬ ਨੂੰ ਕਿਹਾ ਕਿ ਪਾਪਾ ਮੈਂ ਇੱਦਾਂ ਇੱਦਾਂ ਸਟਾਲ ਕਰ ਲੈਂਦਾ ਬਰਗਰ ਦਾ। ਉਹ ਕਹਿੰਦੇ, "ਨਹੀਂ, ਚੰਗਾ ਨਹੀਂ ਲੱਗਦਾ।" ਮੈਂ ਕਿਹਾ, "ਨਹੀਂ ਨਹੀਂ, ਕੁਛ ਤਾਂ ਕਰਨਾ ਹੀ ਪੈਣਾ ਹੈ।" ਕੰਮ ਕਾਰ ਚੱਲ ਨਹੀਂ ਰਹੇ ਸੀ। ਬਿਲਕੁਲ। ਤੇ ਮੈਂ ਜਦੋਂ ਸਟਾਲ ਲਾਇਆ, ਉੱਥੇ ਕੋਈ ਇੱਕ ਮੁੰਡਾ ਆਇਆ, ਉਹਨੇ ਮੈਨੂੰ ਦੇਖਿਆ ਤੇ ਕਹਿੰਦਾ, "ਯਾਰ, ਇੱਥੇ ਵੀਰੇ ਅਰੁਣ ਗੋਸਵਾਮੀ ਮੁੰਡਾ ਰਹਿੰਦਾ ਸੀਗਾ ਤੁਹਾਡੇ, ਏਦਾਂ ਏਦਾਂ ਕਰਕੇ ਵੀ ਉਹਨੂੰ ਦੇਖੇ ਨੂੰ ਬੜੀ ਦੇਰ ਹੋ ਗਈ।" ਜਦੋਂ ਮੈਂ ਮਾਸਕ ਲਾਇਆ, ਮੈਂ ਕਿਹਾ, "ਵੀਰੇ, ਮੈਂ ਹੀ ਹਾਂ।" ਹੁਣ ਮੈਨੂੰ ਇਹ ਨਹੀਂ ਪਤਾ ਸਾਰਿਆਂ ਨੂੰ ਉਹਨੇ ਭੇਜਿਆ ਜਾਂ ਕਿਹਨੇ ਭੇਜਿਆ। ਉਸ ਤੋਂ ਬਾਅਦ, ਉਹਨੂੰ ਮਿਲਣ ਤੋਂ ਬਾਅਦ ਮਤਲਬ ਮੀਡੀਆ ਆਏ, ਕਾਫੀ ਚੈਨਲ ਆਏ। ਤੇ ਬਸ ਏਦਾਂ ਹੀ ਕਹਿ ਲਓ ਕਿ ਉਹ ਰੱਬ ਜਦੋਂ ਹਨਾ ਖੋਟੇ ਸਿੱਕੇ ਨੂੰ ਚਲਾਉਂਦਾ ਤੇ ਏਦਾਂ ਵੀ ਚਲਾਉਂਦਾ। ਕੀ ਪਤਾ ਉਹ ਸਟੰਟ ਹੀ ਹੋਣਾ ਸੀ ਮੇਰੇ ਨਾਲੋਂ, ਪਰ ਲੋਕੀ ਇਹੀ ਕਹਿੰਦੇ ਕਿ ਉਹ ਪਬਲਿਕਲੀ ਸਟੰਟ ਕੀਤਾ ਮੈਂ, ਵੀ ਤੁਸੀਂ ਰਾਸ਼ਨ ਵੰਡਿਆ ਕੋਵਿਡ ਦੇ ਵਿੱਚ, ਇਹ ਹੈ ਉਹ ਹੈ, ਤੇ ਮੁੜ ਕੇ ਤੂੰ ਰੇਹੜੀ ਲਾ ਲਈ। ਮੈਂ ਕਿਹਾ, ਵੀਰੇ, ਹਾਲਾਤ ਇੰਨੇ, ਮੈਨੂੰ ਨਹੀਂ ਪਤਾ ਸੀਗਾ ਕਿ ਇੰਨਾ ਟਾਈਮ ਕੋਵਿਡ ਚੱਲੇਗਾ। ਤੇ ਬਾਕੀ ਮਾਲਕ ਦੇ ਸਿਰ ਤੇ ਹੀ ਹੈ।
ਉਸ ਤੋਂ ਬਾਅਦ ਮਤਲਬ ਤੁਸੀਂ ਕਾਫੀ ਫੇਮਸ ਹੋਏ ਬੜਾ।
Famous ਹੋਏ।
ਅੱਛਾ, ਕਈ ਲੋਕ ਜਦੋਂ ਤੁਸੀਂ ਰੇਹੜੀ ਲਗਾਉਣ ਲੱਗ ਪਏ ਸੀਗੇ, ਉਦੋਂ ਕਈ ਲੋਕ ਤੁਹਾਡੇ ਕੋਲ ਆਏ ਬੜੇ ਕਿ ਕੋਈ ਗੱਲ ਨਹੀਂ ਯਾਰ, ਸਾਰਾ ਕੁਝ ਹੁੰਦਾ, ਦੇਖਿਆ ਜਾਵੇਗਾ, ਅਸੀਂ ਤੈਨੂੰ ਗਾਣੇ ਦੇਵਾਂਗੇ। ਕਈ ਸਿੰਗਰਾਂ ਨੇ ਵੀ ਤੁਹਾਨੂੰ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਪ੍ਰਮੋਟ ਕਰਾਂਗੇ, ਕਈ ਚੀਜ਼ਾਂ
ਓ ਯਾਰ, ਕੋਈ ਸਿੰਗਰ ਨਹੀਂ ਕਿਸੇ ਦਾ ਕੁਛ ਕਰਦਾ, ਮੈਂ ਸੱਚੀ ਗੱਲ ਦੱਸਾਂ। ਇਹ ਕਹਿਣ ਦੀਆਂ ਗੱਲਾਂ ਨੇ, ਇਹ ਆਡੀਅੰਸ ਹੈ, ਆਡੀਅੰਸ ਹੀ ਬਣਾਵੇ, ਆਡੀਅੰਸ ਹੀ ਵਿਗਾੜੇ। ਬਾਕੀ ਮੈਨੂੰ ਆਡੀਅੰਸ ਦਾ ਪਿਆਰ ਮਿਲ ਰਿਹਾ, ਮੈਂ ਇੱਥੇ ਤੱਕ ਪਹੁੰਚ ਰਿਹਾ। ਮੇਰੇ ਗੁਰੂ ਲੋਕਾਂ ਦਾ ਆਸ਼ੀਰਵਾਦ ਆ, ਮੇਰੇ ਗੁਰੂ ਜੀ ਨੇ ਗਾਣਾ ਕਰਵਾਇਆ। ਉਸ ਤੋਂ ਬਾਅਦ ਫਿਰ ਮੇਰਾ ਵੀਰ ਹਾਣੀ, ਗੇਰੀ ਬਾਈ ਹੋਣੀ, ਮਤਲਬ ਕਾਫੀ ਕੰਪਨੀਆਂ ਜਿਨ੍ਹਾਂ ਨੇ ਇਨਵੈਸਟਮੈਂਟ ਕੀਤੀ, ਪਰ ਆਪਾਂ ਹਾਲੇ ਤੱਕ ਵਾਅਦੇ ਬੜੇ ਜਣਿਆਂ ਨੇ ਕੀਤੇ, ਪਰ ਕੋਈ ਨਹੀਂ ਕਰਦਾ ਪੂਰਾ ਯਾਰ। ਇਸ ਕਰਕੇ ਉਸ ਮਾਲਕ ਤੇ ਭਰੋਸਾ ਰੱਖੇ। ਤੇ ਮੈਨੂੰ ਤਾਂ ਕਾਫੀ ਜਣੇ ਕਹਿੰਦੇ ਆ ਕਿ ਅਰੁਣ ਹੁਣ ਬਸ ਜ਼ੀਰੋ ਹੈ, ਇਹ ਹੈ, ਉਹ ਹੈ। ਬਾਕੀ ਸਮੇਂ ਦੱਸੇਗਾ ਕੀ ਹੁੰਦਾ।
ਅੱਛਾ, ਮਤਲਬ ਵਾਅਦੇ ਕਰਨ ਵਾਲੇ ਝੂਠੇ ਨਿਕਲੇ ਤੁਹਾਨੂੰ।
ਏਦਾਂ ਹੀ ਹੈ ਜੀ, ਤੁਹਾਨੂੰ ਪਤਾ ਹੀ ਹੈ, ਕਦੇ ਸੱਚ ਨਿਕਲਦੇ ਵਾਅਦੇ ਕਿਸੇ ਦੇ।
ਅੱਛਾ, ਉਸ ਤੋਂ ਬਾਅਦ ਫਿਰ ਮਤਲਬ ਜਦੋਂ ਤੁਹਾਨੂੰ ਜਿਹੜਾ ਇੰਟਰਵਿਊਆਂ ਹੋਣ ਲੱਗ ਪਈ ਕਾਫੀ ਸਾਰੀਆਂ, ਲੋਕ ਆਉਣ ਲੱਗ ਪਏ ਤੁਹਾਡੇ ਕੋਲ interview ਕਰਨ, ਤੁਸੀਂ ਥੋੜਾ ਫੇਮਸ ਹੋਣਾ ਸ਼ੁਰੂ ਹੋਇਆ, ਦੁਬਾਰਾ ਤੋਂ ਤੁਹਾਡਾ ਨਾਮ ਆਉਣਾ, ਪਹਿਲਾਂ ਕੌਣ ਆਇਆ ਤੁਹਾਡੇ ਕੋਲ ਤੁਹਾਡੀ ਬਾਂਹ ਫੜਨ ਕਿ ਯਾਰ ਚੱਲ ਅਸੀਂ ਤੇਰੀ ਬਾਂਹ ਫੜਦੇ ਹਾਂ ਤੇ ਤੂੰ ਹੁਣ ਦੁਬਾਰਾ ਗਾਣਾ ਸ਼ੁਰੂ ਕਰ?
ਵੀਰੇ, ਪਹਿਲਾਂ ਤਾਂ ਏਦਾਂ ਫੋਨ ਕਾਲਸ ਹੀ ਆਉਂਦੇ ਰਹੇ ਮੈਨੂੰ ਵੀ ਬਾਈ ਤੂੰ ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਫਿਰ ਇੱਕ ਬਾਈ ਬਟਾਲੇ ਗੁਰਦਾਸਪੁਰ ਤੋਂ ਮੈਨੂੰ ਇੱਕ ਫੋਨ ਆਉਂਦਾ ਤੇ ਉਹ ਮੈਨੂੰ ਕਹਿੰਦਾ ਕਿ ਤੂੰ ਯਾਰ ਉਹਦਾ ਬਾਈ ਦਾ, ਤੇਜਵੰਤ ਕਿੱਟੂ ਦਾ ਨਾਮ ਲੈ ਦੇ, ਵੀ ਤੂੰ ਉਹਨਾਂ ਦਾ ਚੇਲਾ ਆ। ਅੱਛਾ। ਵੀ ਤੈਨੂੰ ਇੰਨੇ ਪੈਸੇ ਤੇ ਗੱਡੀ ਦੇਵਾਂਗੇ ਅਸੀਂ। ਉਹ ਮੈਂ ਕਿਹਾ, ਯਾਰ, ਮੈਂ ਉਸਤਾਦ ਮੰਨਾ ਢਿੱਲੋਂ ਜੀ ਦਾ ਸ਼ਾਗਿਰਦ ਹਾਂ ਤੇ ਉਹਨਾਂ ਦਾ ਹੀ ਰਹਿਣਾ, ਮੈਂ ਕਿਹਾ। ਤੇ ਉਹ ਮੈਨੂੰ ਕਹਿਣ ਲੱਗਿਆ ਕਿ ਤੂੰ ਜੇ ਸਾਡੀ ਨਾ ਮੰਨੀ ਤੇ ਅਸੀਂ ਤੇਰੀ ਚੜ੍ਹਾਈ ਨਹੀਂ ਹੋਣ ਦੇਣੀ। ਅੱਛਾ। ਵੀ ਨਾਲੀ ਦਾ ਕੀੜਾ ਸਾਲਾ ਨਾਲੀ 'ਚ ਹੀ ਮਰੇਗਾ। ਮੈਂ ਕਿਹਾ, ਉਹਨੂੰ ਫੋਨ ਤੇ ਕਿਹਾ ਮੈਂ, ਬਾਈ ਉਹ ਵਾਹਿਗੁਰੂ ਨਾ ਮਾਰੇ, ਸਾਲਾ ਬੰਦੇ ਦੇ ਮਾਰੇ ਨਹੀਂ ਮਰਦੇ, ਮੈਂ ਕਿਹਾ। ਤੇ ਅੱਜ ਮਾਲਕ ਦੀ ਕਿਰਪਾ ਹੈ, ਗਾਣੇ ਬਹੁਤ ਵਧੀਆ ਵਧੀਆ ਆ ਰਹੇ ਆ, ਬਹੁਤ ਵਧੀਆ ਲੈਵਲ ਦੇ ਗਾਣੇ ਆ ਰਹੇ ਆ।
ਉਹ ਪਹਿਲਾ ਗਾਣਾ ਕਿਹੜਾ, ਉਸ ਤੋਂ ਬਾਅਦ ਜਦੋਂ ਉਹ ਟਾਈਮ, ਕੋਵਿਡ ਦੇ ਟਾਈਮ ਤੋਂ ਬਾਅਦ ਪਹਿਲਾ ਗਾਣਾ ਤੁਹਾਨੂੰ ਕਿਹਨੇ ਦਿੱਤਾ, ਕਿੱਥੋਂ ਮਿਲਿਆ, ਕੌਣ ਸੀਗਾ ਉਹ?
ਮੇਰਾ ਬਾਈ ਗਾਣਾ ਪਹਿਲਾ ਜਿਹੜਾ ਮੈਂ ਗਾਇਆ ਕੋਵਿਡ 'ਚ, ਫੇਮਸ ਬਹੁਤ ਹੋਏ, ਚੰਨ ਨਾਲ ਗੱਲਾਂ ਕੀਤੀਆਂ।
ਉਹ ਗਾਣਾ ਵੀ ਆਪਾਂ ਸੁਣਾਂਗੇ।
ਉਹ ਗਾਣਾ ਘੱਟੋ ਘੱਟ ਨਹੀਂ 5 ਸਾਲ ਮੇਰੇ ਤੋਂ ਪਿਆ ਰਿਹਾ। ਉਹ ਕੋਵਿਡ ਦੇ ਵਿੱਚ ਮੈਂ ਜਦੋਂ ਗਾਇਆ ਤੇ ਲੋਕਾਂ ਨੇ ਇੰਨਾ ਕੁ ਪਸੰਦ ਕੀਤਾ, ਜਨਤਾ ਨੇ ਬਹੁਤ ਪਿਆਰ ਦਿੱਤਾ। ਗੁਰਸੇਜ ਵੀਰੇ ਦਾ ਲਿਖਿਆ ਦਾ ਗੀਤ ਸੀ ਉਹ।
ਅੱਛਾ, ਤੇ ਉਹ ਰਿਲੀਜ਼ ਮਤਲਬ ਕੋਵਿਡ ਤੋਂ ਬਾਅਦ ਹੀ ਹੋਇਆ?
ਜੀ। ਕੋਵਿਡ ਤੋਂ ਬਾਅਦ ਹੀ।
5 ਸਾਲ ਬਾਅਦ?
ਨਹੀਂ, ਕੋਵਿਡ ਤੋਂ 5 ਸਾਲ ਪਹਿਲਾਂ ਦਾ ਗਾਣਾ ਸੀਗਾ ਮੇਰੇ ਤੋਂ।
ਲਿਖਿਆ ਹੋਇਆ ਸੀਗਾ ਤੁਸੀਂ?
ਹਾਂ, ਮੇਰੇ ਤੋਂ ਪਿਆ ਸੀਗਾ ਤੇ ਮਤਲਬ ਕਰਨ ਦੇ ਰਹਿੰਦੇ ਹਨਾ, ਫਾਈਨੈਂਸ਼ਲੀ ਇੰਨਾ ਨਹੀਂ ਉਸ ਵੇਲੇ ਸੀਗਾ, ਇੱਧਰ ਉੱਧਰ ਤੁਹਾਨੂੰ ਪਤਾ ਲੱਗ ਜਾਂਦੇ ਫਿਰ।
ਹਾਂ ਹਾਂ ਹੂੰ ਹੂੰ
ਤੇ ਉਹ ਬਸ ਮੈਨੂੰ ਇਹ ਸੀ ਜਿੱਦਣ ਗਾਣਾ ਆਇਆ ਗਾ ਪਾਏਗਾ, ਤੇ ਬਾਕੀ ਉਹ ਹੋਇਆ ਤੇ ਲੋਕਾਂ ਨੇ ਪਿਆਰ ਬਹੁਤ ਕੀਤਾ ਮੇਰੇ ਗੀਤ।
ਤੁਸੀਂ ਸੁਣਾ ਸਕਦੇ ਹੋ ਗਾਣਾ ਜੀ?
ਹਾਂਜੀ ਹਾਂਜੀ, ਜ਼ਰੂਰ। ਮੈਂ ਚੰਨ ਨਾਲ ਗੱਲਾਂ ਕੀਤੀਆਂ, ਮੈਂ ਚੰਨ ਨਾਲ ਗੱਲਾਂ ਕੀਤੀਆਂ, ਮੈਂ ਚੰਨ ਨਾਲ ਗੱਲਾਂ ਕੀਤੀਆਂ, ਮੇਰੇ ਨਾਲ ਜਿਹੜੀਆਂ ਬੀਤੀਆਂ, ਮੇਰਾ ਦਿਲ ਤੋੜ ਕੇ ਹਾਣੀਆਂ, ਦੱਸ ਦਿੱਤੀ ਕਿਹੜੀ ਸਜ਼ਾ। ਵੇ ਕਾਹਨੂੰ ਮੇਰੇ ਨਾਲ ਲਾਈਆਂ ਸੀ, ਜੇ ਤੂੰ ਛੱਡਣਾ ਸੀ ਅੱਧ ਵਿਚਕਾਰੇ, ਮੈਂ ਹੋ ਕੇ ਸ਼ੁਦਾਈ ਸੋਹਣਿਆ, ਕੱਲੀ ਰਾਤਾਂ ਨੂੰ ਗਿਣੀ ਜਾਵਾਂ ਤਾਰੇ, ਮੈਂ ਚੰਨ ਨਾਲ ਗੱਲਾਂ ਕੀਤੀਆਂ।
ਬੜਾ ਪਿਆਰਾ ਗਾਣਾ ਬਾਈ ਯਾਰ, ਇਹ ਲੋਕਾਂ ਨੇ ਪਸੰਦ ਬੜਾ ਕੀਤਾ ਇਹ ਵਾਲਾ ਗੀਤ ਜਦੋਂ ਆਫਟਰ ਲੋਕਡਾਊਨ ਤੋਂ ਬਾਅਦ।
Thank you ਬਾਈ।
ਪਹਿਲਾ ਗੀਤ ਇਹੀ ਆਇਆ ਸੀ ਤੁਹਾਡਾ?
ਹਾਂਜੀ, ਪਹਿਲਾ ਗੀਤ।
ਹਾਂ, ਤੇ ਇਸ ਤੋਂ ਬਾਅਦ ਫਿਰ ਮਤਲਬ ਕਿਵੇਂ ਜਿਹੜੀ ਹੈਗੀ ਆ ਉਹ ਕੰਟੀਨਿਊਟੀ ਬਣੀ?
ਬਸ ਉਸ ਤੋਂ ਬਾਅਦ ਫਿਰ ਬੈਕ ਟੂ ਬੈਕ ਆਉਂਦੇ ਰਹੇ ਗੀਤ ਆਪਣੇ।
ਉਸ ਤੋਂ ਬਾਅਦ ਕਿਹੜਾ ਆਇਆ ਗੀਤ?
ਉਸ ਤੋਂ ਬਾਅਦ ਫਿਰ ਮੇਰੇ ਇੱਕ ਆਇਆ ਸੀ ਗੀਤ ਮੰਨਦਾ ਨੀ ਗੱਲ, ਫਿਰ ਮਾਂ ਗੀਤ, ਫਿਰ ਉਹ
ਮਾਂ ਵੀ ਮੇਰੇ ਖਿਆਲ ਨਾਲ ਕਾਫੀ ਫੇਮਸ ਹੋਇਆ।
ਉਹ ਵੀ ਜਨਤਾ ਨੇ ਮਿਲੀਅਨ, ਮੇਰਾ ਖਿਆਲ ਹਫਤੇ 'ਚ 1 ਮਿਲੀਅਨ ਹੋ ਗਏ, ਬਹੁਤ ਪਸੰਦ ਕੀਤਾ, ਸਾਰਿਆਂ ਦਾ ਧੰਨਵਾਦੀ ਹਾਂ ਮੈਂ।
ਹੂੰ ਹੂੰ ਅੱਛਾ, ਉਹ ਗੀਤ ਕਿਵੇਂ ਮਤਲਬ ਉਹ ਲਿਖਿਆ ਸੀਗਾ ਪਹਿਲਾਂ ਕਿ ਕੋਵਿਡ ਦੇ ਦੌਰਾਨ ਤੁਹਾਨੂੰ ਇਹ ਰਿਹਾ ਕਿ?
ਇਹ ਗੀਤ ਸਾਰੇ ਜਿੰਨੇ ਵੀ ਸੀ, ਇਹ ਮੇਰੇ ਤੋਂ ਬਹੁਤ ਦੇਰ ਪਹਿਲਾਂ ਦੇ ਹੀ ਪਏ ਸੀਗੇ।
ਅੱਛਾ।
ਜੀ, ਮਾਂ ਗਾਣਾ ਵੀ ਮੇਰੇ ਤੋਂ ਘੱਟੋ ਘੱਟ ਨਹੀਂ 10 ਸਾਲ ਪਹਿਲਾਂ ਦਾ ਹੀ ਪਿਆ ਸੀਗਾ।
ਹੂੰ ਹੂੰ
2010 ਦੇ ਵਿੱਚ ਗਾਣਾ ਸੀਗਾ, ਰਿੱਕੀ ਹੋਣਾ ਨੇ ਲਿਖਿਆ ਸੀ, ਰਿੱਕੀ ਮੁੰਡਾ ਸੀ।
ਹੂੰ ਅੱਛਾ, ਤੇ ਉਸ ਤੋਂ ਬਾਅਦ ਇਹ ਜਿਹੜਾ ਗੀਤ ਗਾਇਆ, ਮਤਲਬ ਬੈਕ ਟੂ ਬੈਕ ਤੁਸੀਂ ਗਾਣੇ ਲਿਖੇ ਹੋਏ ਸੀਗੇ, ਬਟ ਫਾਈਨੈਂਸ਼ਲੀ ਕੁਝ ਅਜਿਹਾ ਨਹੀਂ ਹੋ ਰਿਹਾ ਸੀਗਾ, ਤੇ ਜਦੋਂ ਫਾਈਨੈਂਸ਼ਲੀ ਹੋਇਆ ਤਾਂ ਲਗਾਤਾਰ ਤੁਸੀਂ ਗਾਣੇ ਜਿਹੜੇ ਆ ਉਹ ਹਿੱਟ ਤੋਂ ਹਿੱਟ।
ਜੀ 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 ਜੀ। ਫਾਈਨੈਂਸ, ਬਸ ਬਸ। ਹਾਂਜੀ ਹਾਂਜੀ ਹਾਂਜੀ
ਅੱਛਾ, ਇੱਕ ਤੁਹਾਡਾ ਬਾਰਿਸ਼ ਗਾਣਾ ਕਾਫੀ ਫੇਮਸ ਚੱਲ ਰਿਹਾ ਇਸ ਵਕਤ, ਉਹਦੇ ਜੇ ਚਾਰ ਲਾਈਨਾਂ ਹੋ ਜਾਣ ਤਾਂ।
ਹਾਂਜੀ ਹਾਂਜੀ ਹਾਂਜੀ। ਜੀ ਜੀ। ਤੇ ਸਾਰੇ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਤੇ ਪਿਆਰ ਦਿੰਦੇ ਰਹੋ, ਰੀਲਾਂ ਰੂਲਾਂ ਹੀ ਬਣਾਇਆ ਕਰੋ, ਸਾਰੇ ਦਰਸ਼ਕਾਂ ਨੂੰ ਕਹੋ ਹਨਾ।
ਬਿਲਕੁਲ।
ਸੁਣਾਣੇ। ਇਹ ਚੰਨ ਤਾਰਿਆਂ ਤੋਂ, ਇਹ ਚੰਨ ਤਾਰਿਆਂ ਤੋਂ, ਅੱਜ ਕੱਲ ਹਾਣੀ ਨੂੰ ਨਫ਼ਰਤ ਜਿਹੀ ਹੋ ਗਈ ਸਾਰਿਆਂ ਤੋਂ। ਮੈਂ ਪਰਦਾ ਰੱਖਣਾ, ਨਾਮ ਆਮੀ ਉਹਦਾ ਨਹੀਂ ਕਰਨਾ, ਮੇਰੀ ਤਰਫੋਂ ਇੱਕ ਮੁਹੱਬਤ ਕੋਈ ਚਾਹੁੰਦੇ ਨਾ ਦੇਖ ਸਕੇ। ਵੇ ਅੱਲਾ, ਮੈਨੂੰ ਬਾਰਿਸ਼ ਚੰਗੀ ਤਾਂ ਲੱਗਦੀ, ਤਾਂ ਕਿ ਕੋਈ ਰੋਂਦੇ ਨਾ ਮੈਨੂੰ ਦੇਖ ਸਕੇ। ਵੇ ਮੌਲਾ, ਮੈਨੂੰ ਬਾਰਿਸ਼ ਚੰਗੀ ਤਾਂ ਲੱਗਦੀ, ਤਾਂ ਕਿ ਕੋਈ ਰੋਂਦੇ ਨਾ ਮੈਨੂੰ ਦੇਖ ਸਕੇ। ਇੱਕ ਮੁੰਡੇ ਦੇ ਜਜ਼ਬਾਤ ਲਿਖੇ ਦੇ ਆ ਇਹ। ਯਾਰ, ਜਦੋਂ ਕੋਈ ਕਿਸੇ ਨੂੰ ਪਿਆਰ ਕਰਦਾ ਨਾ, ਉਹ ਹੱਦ ਤੋਂ ਵੱਧ ਪਿਆਰ ਕਰਦਾ। ਬਿਲਕੁਲ। ਤੇ ਗਾਂਹ ਵੀ ਪਰਸਨ ਨੂੰ ਚਾਹੀਦਾ ਕਿ ਉਹ ਵੀ ਪਿਆਰ ਕਰੇ। ਤੇ ਉਹ ਮਤਲਬ ਕੁੜੀ ਨੂੰ ਕਹੀ ਜਾਂਦਾ ਕਿ ਆਹ ਇੱਧਰ ਲਾਈਨ ਗਲਤ ਹੈ, ਇੱਧਰ ਨਹੀਂ ਜਾਣਾ। ਤੇ ਉਹ ਫੇਰ ਵੀ ਨਹੀਂ ਹਟਦੀ। ਤੇ ਬਾਈ ਨੇ ਉਹ ਟੱਪਾ ਸੀਗਾ ਵਿੱਚ, ਉੱਪਰ ਆਪਾਂ ਪਾਇਆ ਨਹੀਂ, ਕਹਿੰਦਾ, ਹੋ ਦੱਸ ਕੀ ਕਰਨਾ ਏ ਹਾਣੀ ਨੇ ਵੰਗਾਂ ਦੇ ਟੁਕੜਿਆਂ ਦਾ, ਮੈਂ ਤੇਤੋਂ ਵਾਰ ਦਿੱਤਾ ਨੀ ਇੱਕ ਸ਼ਹਿਰ ਸੁਪਨਿਆਂ ਦਾ। ਹੁਣ ਤਾਂ ਅੱਲਾ, ਹੁਣ ਯਾ ਅੱਲਾ ਉਹਦੀ ਖੈਰ ਹੋਵੇ, ਓ ਮਰ ਜਾਣੀ ਜਿਹੜੇ ਵੀ ਹੁਣ ਦੇਸ ਵਸੇ। ਅੱਲਾ ਮੈਨੂੰ ਬਾਰਿਸ਼ ਚੰਗੀ ਤਾਂ ਲੱਗਦੀ, ਤਾਂ ਕਿ ਕੋਈ ਰੋਂਦੇ ਨਾ ਮੈਨੂੰ ਦੇਖ ਸਕੇ।
ਅੱਛਾ, ਇਹ ਵਾਲੀ ਲਾਈਨ ਵਿੱਚ ਨਹੀਂ ਸੀਗੀ ਗਾਣੇ ਦੀ?
ਇਹ ਹੈ ਨਹੀਂ ਸੀਗੀ।
ਅੱਛਾ, ਮਤਲਬ ਉਹ ਬਾਕੀ ਦੂਸਰੀਆਂ ਲਾਈਨਾਂ ਸੀਗੀਆਂ ਇਹ।
ਸੀ, ਪਰ ਇਹ ਮੈਨੂੰ ਪਰਸਨਲੀ ਬਹੁਤ ਪਸੰਦ ਸੀ।
ਵੈਸੇ ਵੀ ਇਹ ਲਾਈਨ ਬੜੀ ਮਤਲਬ ਜੱਚਦੀ ਹੈਗੀ ਆ, ਮਤਲਬ ਹੋਣੀ ਚਾਹੀਦੀ ਸੀਗੀ ਇਹ। ਅੱਛਾ, ਉਸ ਤੋਂ ਬਾਅਦ ਤੁਹਾਡਾ ਮਤਲਬ ਕਾਫੀ ਕਰੀਅਰ ਜਿਹੜਾ ਹੈਗਾ ਉਹ ਉਛਾਲ ਜਿਹੜਾ ਮਾਰਨਾ ਸ਼ੁਰੂ ਕੀਤਾ।
ਜੀ, ਜੀ।
ਅੱਛਾ, ਕਈ ਵਾਰੀ ਤਾਂ ਬੜੇ ਲੋਕਾਂ ਨੇ ਇਹ ਵੀ ਕਿਹਾ ਕਿ ਅਰੁਣ ਗੋਸਵਾਮੀ ਬੜਾ ਹੁਣ ਮਤਲਬ ਉਹ ਹੋ ਗਿਆ ਹੈਗਾ ਹੈ, ਫੇਮਸ ਹੋ ਗਿਆ ਤੇ ਮਿਲਣਾ ਬੰਦ ਹੋ ਗਿਆ। ਬਟ ਅਸਲ ਦੇ ਵਿੱਚ ਸੱਚਾਈ ਕੀ ਰਹੀ?
ਅਸਲ ਦੇ ਵਿੱਚ ਯਾਰ, ਤੁਹਾਨੂੰ ਪਤਾ ਹੀ ਹੈ ਸੱਚਾਈ ਕੀ ਹੈ। ਤੁਹਾਨੂੰ ਲੱਗਦਾ ਕਿ ਮੈਂ ਕਿਸੇ ਨੂੰ ਨਹੀਂ ਮਿਲਦਾ ਜਾਂ ਮੈਂ ਕਿਸੇ ਨਾਲ ਨਹੀਂ ਵਿਚਰਦਾ? ਮੈਂ ਦੇਖੋ, ਮੈਂ ਜਨਤਾ ਨੂੰ ਹੀ ਪਹਿਲ ਦਿੰਦਾ ਹਨਾ, ਕਿਉਂਕਿ ਜਨਤਾ ਦੇ ਬਣਾਏ ਹੋਈਆਂ ਅਸੀਂ ਕਠਪੁਤਲੀਆਂ ਆ, ਉਹਨਾਂ ਦੇ ਇਸ਼ਾਰਿਆਂ ਤੇ ਨੱਚਣ ਵਾਲੇ ਹਨਾ। ਉਹ ਚਾਹਵੇ ਤਾਂ ਸਾਨੂੰ ਫਰਸ਼ੋਂ ਅਰਸ਼ ਤੇ ਕਰਦਾ, ਅਰਸ਼ੋਂ ਫਰਸ਼ ਤੇ ਕਰਦਾ। ਜੇ ਅਸੀਂ ਜਨਤਾ ਨੂੰ ਭੁੱਲ ਜਾਂਗੇ ਤੇ ਗਲਤ ਗੱਲ ਆ ਸਾਡੇ ਲਈ। ਮੈਂ ਹਮੇਸ਼ਾ interview 'ਚ, ਕਾਫੀ interview 'ਚ ਵੀ ਕਿਹਾ, ਆਪਣੇ ਲਾਈਵ ਤੇ ਵੀ ਮੈਂ ਕਹਿੰਦਾ ਹੁੰਦਾ ਕਿ ਹਮੇਸ਼ਾ ਆਪਾਂ ਜਨਤਾ ਦੇ ਬਣਾਏ ਹੋਏ ਆ ਯਾਰ, ਜਨਤਾ ਦੇ ਨਾਲ ਪਿਆਰ ਕਰਿਆ ਕਰੋ। ਸਾਰੇ ਸਿੰਗਰਾਂ ਨੂੰ ਇਹੀ ਅਪੀਲ ਕਰਦਾ।
ਅੱਛਾ, ਤੁਸੀਂ ਉਸ ਤੋਂ ਬਾਅਦ ਕਈ ਹੋਰ ਗਾਣੇ ਆਏ ਤੁਹਾਡੇ, ਹੋਰ ਤੁਹਾਨੂੰ ਕਿਹੜੇ ਉਸ ਤੋਂ ਬਾਅਦ ਜਿਵੇਂ ਮਤਲਬ ਬਾਰਿਸ਼ ਆਇਆ, ਬਾਰਿਸ਼ ਤਾਂ ਕਾਫੀ ਫੇਮਸ ਹੋ ਗਿਆ, ਉਹ ਤੋਂ ਬਾਅਦ ਸ਼ੋਅ ਮਿਲਣੇ ਸ਼ੁਰੂ ਹੋਏ?
ਹਾਂਜੀ, ਸ਼ੋਅ ਚੱਲੀ ਜਾਂਦੇ ਆ। ਜੀ।
ਤੇ ਮਤਲਬ ਲਗਾਤਾਰ ਮਿਲ ਰਹੇ ਸੀਗੇ ਜਾਂ ਫਿਰ ਵਿੱਚ?
ਨਹੀਂ, ਨਹੀਂ, ਵਿੱਚ ਵਿੱਚ ਜਿੱਦਾਂ ਸ਼ੂਟ ਵੀ ਚੱਲ ਰਹੇ ਆ ਮੇਰੇ, ਕਾਫੀ ਹੋਰ ਗੀਤ ਆ ਰਹੇ ਆ, ਤੇ ਮਤਲਬ ਜਦੋਂ ਵਿਹਲੇ ਹੁੰਦੇ ਸ਼ੋਅ ਫੜ ਲੈਂਦੇ ਆ, ਜਦੋਂ ਨਹੀਂ ਵਿਹਲੇ ਤਾਂ ਫਿਰ ਕੰਮ ਵੀ ਕਰੀ ਜਾਂਦੇ।
ਅੱਛਾ, ਮਤਲਬ ਮੈਂ ਇਹ ਬੜਾ ਦੇਖਿਆ ਕਿਉਂਕਿ ਜਦੋਂ ਤੁਸੀਂ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਫੇਮਸ ਹੋਣਾ ਸ਼ੁਰੂ ਹੋਏ ਤੁਸੀਂ, ਉਸ ਤੋਂ ਬਾਅਦ ਮੈਂ ਦੇਖਿਆ ਮਤਲਬ ਕਿ ਗਾਣੇ ਤਾਂ ਕਾਫੀ ਆ ਰਹੇ ਨੇ, ਬਟ ਉਹ ਚੀਜ਼ਾਂ ਕੰਟੀਨਿਊਟੀ ਨਹੀਂ ਬਣ ਰਹੀ। ਇੱਕ ਜਿਵੇਂ ਸਟਾਰ ਹੁੰਦਾ ਹੈ, ਸਟਾਰ ਦੀ ਜਿਹੜੀ ਕੰਟੀਨਿਊਟੀ ਬਣਦੀ ਹੈ, ਉਹ ਕੰਟੀਨਿਊਟੀ ਤੁਹਾਡੀ ਨਹੀਂ ਬਣ ਰਹੀ ਸੀ, ਕਿਤੇ ਨਜ਼ਰ ਨਹੀਂ ਆ ਰਹੀ ਸੀਗੀ। ਉਹ ਕੀ ਲੱਗਦਾ ਹੈ ਕਿ ਮਿਸ ਕੀ ਹੁੰਦਾ ਪਿਆ ਤੁਹਾਡੇ ਵਿੱਚ?
ਮਿਸ ਵੀਰੇ ਇਹੀ ਹੈ, ਜਿੰਨੇ ਵੀ ਮੇਰੇ ਗੀਤ ਆਏ ਨੇ ਹਨਾ, ਤੇ ਚਲੋ ਕਹਿ ਲਓ ਕਿ ਆਪਾਂ ਆਡੀਓ ਵੀਡੀਓ ਤਾਂ ਕਰ ਲੈਂਦੇ ਆ ਨਾ, ਗਾਂਹ ਜਿਹੜਾ ਪ੍ਰਮੋਸ਼ਨ ਦਾ ਚੱਕਰ ਹੁੰਦਾ, ਉਹ ਪ੍ਰਮੋਸ਼ਨ ਦੁੱਖੋਂ ਗਾਣੇ ਰਹਿ ਜਾਂਦੇ ਸੀਗੇ। ਤੇ ਹੁਣ ਮਾਲਕ ਦੀ ਕਿਰਪਾ ਦੇ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਵੀਡੀਓ ਵੀ ਸ਼ੂਟ ਅੱਛਾ ਕਰ ਰਹੇ ਹਾਂ, ਆਡੀਓ ਵੀ ਅੱਛੇ ਤੇ ਪ੍ਰਮੋਸ਼ਨ ਵੀ ਵਧੀਆ ਕਰਾਂਗੇ ਹੁਣ।
ਅੱਛਾ, ਇੱਕ ਹੁੰਦਾ ਸਟਾਰ, ਜਦੋਂ ਮਤਲਬ ਕਿਸੇ ਇੱਕ ਵਿਅਕਤੀ ਦਾ ਕੋਈ ਵੀ ਗਾਣਾ ਇੱਕ ਵਾਇਰਲ ਹੋ ਜਾਂਦਾ, ਉਸ ਤੋਂ ਬਾਅਦ ਉਹ ਸਟਾਰ ਵਾਲੀਆਂ ਫੀਲਿੰਗਾਂ ਲੈਂਦਾ ਵਾ ਤੇ ਗੱਡੀਆਂ ਹੁੰਦੀਆਂ, ਸਾਰਾ ਕੁਝ ਹੁੰਦਾ ਹੈ, ਬਟ ਉਹ ਚੀਜ਼ਾਂ ਤੁਸੀਂ ਛੱਡ ਕੇ ਜਿਵੇਂ ਲੋਕ ਆਮ ਘੁੰਮਦੇ ਨੇ, ਉਹ ਜ਼ਿੰਦਗੀ ਹੁਣ ਤੁਸੀਂ ਮਤਲਬ ਕਿਉਂ ਇੰਨਾ ਉਹ ਕਰਦੇ ਪਏ, ਪ੍ਰੈਫਰ ਦੇ ਰਹੇ ਹੋ ਉਹਨੂੰ?
ਪ੍ਰੈਫਰ ਯਾਰ ਇਦਾਂ ਕਿ ਬੰਦੇ ਨੂੰ ਹਮੇਸ਼ਾ ਡਾਊਨ ਟੂ ਅਰਥ ਰਹਿਣਾ ਚਾਹੀਦਾ ਕਿ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਸਿੰਬਲਾ ਵੀ ਮਾਨ ਨਾ ਕਰੀਂ। ਹਮੇਸ਼ਾ ਜਦੋਂ ਧੌਣ ਚੱਕ ਕੇ ਬੰਦਾ ਤੁਰਦਾ, ਉਹਦੀ ਧੌਣ ਫੜਨ ਵਾਲੇ ਹੀ ਕਾਫੀ ਆ ਜਾਂਦੇ। ਜਿਹੜਾ ਏਦਾਂ ਚੱਲਦਾ, ਉਹਨੂੰ ਕਾਫੀ ਨਾਲ ਲੈਣ ਵਾਲੇ ਆ ਜਾਂਦੇ। ਇਸ ਕਰਕੇ ਨੀਵਾਂ ਚੱਲੇ ਨਾਨਕਾ, ਲਾਗੇ ਨਾ ਤੱਤੀ ਵਾ। ਮੈਂ ਤਾਂ ਯਾਰ ਦੇਖੋ ਜਨਤਾ ਨੂੰ ਪਿਆਰ ਕਰਦਾ, ਜਨਤਾ ਦੇ ਨਾਲ ਵਿਚਰਦਾ ਆ। ਤੇ ਮੈਨੂੰ ਸਾਰੇ ਜਣੇ ਇਹੀ ਗੱਲ ਕਹਿੰਦੇ ਕਿ ਵੀਰੇ ਦੇਖ, ਤੂੰ ਯਾਰ ਏਦਾਂ ਹੀ ਤੁਰਿਆ ਫਿਰਦਾ ਰਹਿੰਦਾ ਆ, ਕਦੇ ਹੰਕਾਰ ਮਾਨ ਨਹੀਂ। ਯਾਰ ਅੱਜ ਤੁਸੀਂ ਵੀ ਦੇਖ ਕੇ ਆਪਣੇ 'ਚ ਕੋਈ ਏਦਾਂ ਦੀ ਗੱਲਬਾਤ ਨਹੀਂ। ਕਈ ਲੋਕ ਤਾਂ ਏਦਾਂ ਕਹਿਣ ਲੱਗ ਗਏ ਮੇਰੇ ਰਿਸ਼ਤੇਦਾਰ ਹੀ ਕਿ ਹੰਕਾਰ ਗਿਆ, ਇਹ ਵਿਆਜੜੀ ਆ, ਵਿਆਜ ਤੇ ਪੈਸੇ ਦਿੰਦਾ। ਅੱਛਾ। ਮਤਲਬ ਇਹ ਕੁਛ ਵੱਡਾ ਕਰੇਗਾ ਜੀ, ਇਹ ਤੋਂ ਪੈਸਾ ਕਰੋੜਾਂ ਰੁਪਇਆ ਆ ਗਿਆ ਆ। ਅੱਛਾ। ਵੀ ਇਹ ਦੱਸਦਾ ਨੀ ਗਾ ਕਿਸੇ ਨੂੰ। ਤੇ ਮੈਂ ਕਈ ਵੇਲੇ ਹੱਸਦਾ ਵੀ ਹੁੰਨਾ ਤੇ ਕਈ ਵੇਲੇ ਮਤਲਬ ਸੋਚਦਾ ਰਹਿੰਦਾ ਯਾਰ, ਜੇ ਕਰੋੜਾਂ ਰੁਪਇਆ ਹੋਵੇ ਤਾਂ ਮੈਂ ਵਧੀਆ ਪੋਰਸ਼ ਗੱਡੀ 'ਚ ਵਧੀਆ ਲਗਜ਼ਰੀ ਜ਼ਿੰਦਗੀ ਜੀਵਾਂ।
ਘੁੰਮਾਂ।
ਮਤਲਬ ਰਿਸ਼ਤੇਦਾਰਾਂ ਨੂੰ ਭੁਲੇਖਾ ਹੀ ਹੈ ਇੱਕ ਮੇਰੀ ਲਾਈਫ ਨੂੰ ਲੈ ਕੇ।
ਮਤਲਬ ਉਹਨਾਂ ਨੂੰ ਲੱਗਦਾ ਹੈ ਕਿ ਫੇਮਸ ਹੋ ਗਿਆ ਇਹ ਤੇ ਪੈਸਾ ਬਹੁਤ ਆ ਗਿਆ ਹੋਣਾ ਇਹਦੇ ਕੋਲ।
ਪੈਸਾ ਬਹੁਤ ਆ।
ਮਤਲਬ ਫੇਮਸ ਹੋਣ ਦੇ ਨਾਲ ਕੋਈ ਪੈਸਾ ਨਹੀਂ ਹੁੰਦਾ।
ਪੈਸਾ ਨਹੀਂ ਹੁੰਦਾ ਯਾਰ ਫੇਮਸ ਹੋਣ ਦੇ ਨਾਲ।
ਕੰਮ ਆਉਣਾ ਮਿਲਣਾ ਚਾਹੀਦਾ, ਕੰਮ ਤੋਂ ਬਾਅਦ।
ਕੰਮ ਮਿਲਣਾ ਚਾਹੀਦਾ ਬਸ।
ਅੱਛਾ, ਤੁਸੀਂ ਹੋਰ ਕਈ ਤੁਹਾਡੇ ਇੱਕ ਗਾਣਾ, ਇੱਕ ਮੇਰੇ ਖਿਆਲ ਨਾਲ ਚੰਨ ਨਾਲ ਗੱਲਾਂ 2 ਵੀ ਆ ਰਿਹਾ ਹੈ।
ਚੰਨ ਨਾਲ ਗੱਲਾਂ 2 ਗਾਣਾ ਵੀ ਆ ਰਿਹਾ ਮੇਰਾ, ਬਹੁਤ ਪਿਆਰਾ ਗੀਤ ਆ।
ਸੁਣਾ ਸਕਦੇ ਹੋ ਤੁਸੀਂ?
ਜੀ, ਸੁਣਾਵਾਂਗਾ। ਤੇ ਇੱਕ ਆ ਰੀਸੈਂਟਲੀ ਇੱਕ ਗਾਣਾ ਮੇਰਾ ਰਿਲੀਜ਼ ਹੋ ਰਿਹਾ ਥੋੜੇ ਦਿਨਾਂ ਤੱਕ, ਗਰੀਬੀ। ਆ 2-4 ਦਿਨਾਂ ਤੱਕ ਹੋ ਜਾਣਾ। ਤੇ ਉਹ ਪਹਿਲਾਂ ਦੋ ਲਾਈਨਾਂ।
ਹਾਂ, ਜ਼ਰੂਰ, ਜ਼ਰੂਰ।
ਪਤਾ ਨਹੀਂ ਸੀ ਰੱਬਾ ਮੈਨੂੰ ਕੀ ਹੋ ਗਿਆ, ਉਹ ਜਿੱਥੇ ਜਿਹਦੇ ਨਾਲ ਵਸ ਵਸਦੀ ਰਵੇ, ਹੋ ਨਿੱਕੀਆਂ ਗੱਲਾਂ ਦਾ ਕੋਈ ਇਸ਼ੂ ਬਣੇ ਨਾ, ਜਿੱਥੇ ਜਿਹਦੇ ਨਾਲ ਵਸ ਹੱਸਦੀ ਰਵੇ। ਹੋ ਜਿਹਦੇ ਸੁਪਨੇ ਮੈਂ ਵੇਖਦਾ ਸੀ ਸੌਂਦਿਆਂ, ਜਿਹਦੇ ਸੁਪਨੇ ਮੈਂ ਵੇਖਦਾ ਸੀ ਸੌਂਦਿਆਂ, ਮੇਰੇ ਸੁਪਨੇ ਹੀ ਤੋੜ ਛੱਡ ਗਈ। ਪਤਾ ਨਹੀਂ ਸੀ ਕੁੜੀ ਇੰਨੇ ਮਾੜੇ ਦਿਲ ਦੀ, ਉਹ ਮੇਰੀ ਵੇਖ ਕੇ ਗਰੀਬੀ ਮੈਨੂੰ ਹੀ ਛੱਡ ਗਈ। ਹੋ ਪਤਾ ਨਹੀਂ ਸੀ ਕੁੜੀ ਇੰਨੇ ਮਾੜੇ ਦਿਲ ਦੀ, ਹੋ ਮੇਰੀ ਵੇਖ ਕੇ ਗਰੀਬੀ ਮੈਨੂੰ ਈ ਛੱਡ ਗਈ।
ਇਹ ਗਾਣਾ ਆਪਣੇ ਉੱਤੇ ਤਾਂ ਨਹੀਂ ਲਿਖਿਆ?
ਇਹ ਵੀਰੇ ਕਹਿ ਲਓ ਕਿ ਆਪਣੇ ਤੇ ਲਿਖਿਆ ਲੱਗਦਾ।
ਨਹੀਂ, ਇੱਕ ਹੁੰਦਾ ਮਤਲਬ ਥਿੰਕ, ਬੰਦਾ ਸੋਚਦਾ, ਸੋਚ ਕੇ ਲਿਖਦਾ ਹੁੰਦਾ ਕਈ ਚੀਜ਼ਾਂ। ਅੱਛਾ, ਇਹ ਕੀ ਸੋਚਿਆ ਸੀਗਾ, ਮਨ ਦੇ ਵਿੱਚ ਕੀ ਖਿਆਲ ਆਇਆ ਕਿ ਇਹ ਲਿਖਿਆ ਜਾਵੇ, ਇਦਾਂ ਦਾ ਗਾਣਾ ਲਿਖਿਆ ਜਾਵੇ?
ਇਹ ਮੈਂ ਮੁੰਡਾ ਦਿਲਵਰ ਸੀਗਾ, ਉਹਨੂੰ ਮੈਂ ਦੱਸਿਆ ਸਿਚੁਏਸ਼ਨ।
ਹਾਂ, ਸਿਚੁਏਸ਼ਨ ਦੱਸੀ ਤੁਸੀਂ?
ਸਿਚੁਏਸ਼ਨ ਦੱਸੀ, ਉਹਦੇ ਤੇ ਆਧਾਰਿਤ ਹੈ ਇਹ ਗਾਣਾ।
ਅੱਛਾ, ਫਿਰ ਉਹਨੇ ਮਤਲਬ ਲਿਖਿਆ ਕਿ ਆਹ ਵੀ ਲਿਖਿਆ ਜਾਵੇ।
ਸੱਚੀ ਗੱਲ ਹੈ ਯਾਰ, ਫਾਈਨੈਂਸ਼ਲੀ ਹਮੇਸ਼ਾ ਸਟਰੋਂਗ ਰਹੋ। ਸਾਲਾ ਜਦੋਂ ਮਾੜਾ ਟਾਈਮ ਹੁੰਦਾ ਨਾ ਜਦੋਂ, ਉਦੋਂ ਸਾਰੇ ਸਾਥ ਛੱਡ ਜਾਂਦੇ ਆਪਣੇ ਵੀ। ਸੱਚੀ ਗੱਲ ਹੈ।
ਫਾਈਨੈਂਸ਼ਲੀ ਵੈਸੇ ਵੀ ਸਟਰੋਂਗ ਹੋਣਾ ਚਾਹੀਦਾ ਬੰਦੇ ਨੂੰ।
ਫਾਈਨੈਂਸ਼ਲੀ ਤੇ
ਪੈਸਾ ਹੋਵੇ। ਅੱਛਾ, ਇੱਕ ਬੜਾ ਚਰਚਾ ਦਾ ਵਿਸ਼ਾ ਬਣਿਆ ਇਸ ਵਕਤ ਮੇਰੇ ਖਿਆਲ ਨਾਲ। ਵੈਸੇ ਸਾਨੂੰ ਗੱਲ ਕਰਨੀ ਚਾਹੀਦੀ, ਨਹੀਂ ਕਰਨੀ ਚਾਹੀਦੀ, ਇਹ ਵਿਸ਼ਾ ਇਹ ਵੀ ਸੋਚਣ ਦਾ ਹੀ ਹੈ, ਬਟ ਮੈਂ ਜ਼ਰੂਰ, ਕਿਉਂਕਿ ਐਜ਼ ਅ ਤੁਸੀਂ ਸਿੰਗਰ ਹੋ ਤੇ ਇੱਕ ਸਿੰਗਰ ਦਾ ਦੂਸਰੇ ਸਿੰਗਰ ਦੇ ਉੱਤੇ ਟਿੱਪਣੀ ਕਰਨਾ ਸਹੀ ਹੈਗਾ ਹੈ? ਜੇ ਮੈਂ ਗੱਲ ਕਰਾਂ ਕਰਨ ਔਜਲਾ ਰਾਕੇ ਦੀ ਜਾਂ ਫਿਰ ਮੈਂ ਗੱਲ ਕਰਾਂ ਜਸਵੀਰ ਜੱਸੀ ਹੋਰਾਂ ਦੀ, ਜੋ ਉਹਨਾਂ ਨੇ ਟਿੱਪਣੀ ਕੀਤੀ ਹੈਗੀਆਂ ਨੇ।
ਜੀ ਜੀ, ਦੇਖੋ ਜੀ, ਹੁਣ ਰਾਕਾ ਬਾਈ ਤੇ ਕਰਨ ਬਾਈ ਸੀਨੀਅਰ ਬੰਦੇ ਨੇ ਉਹ, ਇਹਨਾਂ ਨੂੰ ਚਾਹੀਦਾ ਯਾਰ ਹਨਾ ਕਿ ਮਾਹੌਲ ਤੁਹਾਨੂੰ ਪਤਾ ਪਹਿਲਾਂ ਵੀ ਕਿੰਨਾ ਗਰਮਾਇਆ ਸੀ ਜਦੋਂ ਬਾਈ ਸਿੱਧੂ ਤੇ ਬੱਬੂ ਮਾਨ, ਕਰਨ ਔਜਲਾ। ਦੇਖੋ, ਫਾਇਦਾ ਚੱਕਣ ਵਾਲੇ ਫਾਇਦਾ ਚੱਕ ਜਾਂਦੇ ਆ, ਕੰਟਰੋਵਰਸੀ ਚ ਇਹਨਾਂ ਨੇ ਆ ਜਾਣਾ। ਮੈਂ ਇੱਕੋ ਗੱਲ ਕਹਿਣਾ ਬਾਈ ਰਾਕੇ ਨੂੰ ਵੀ ਤੇ ਕਰਨ ਬਾਈ ਨੂੰ ਵੀ, ਵੀ ਯਾਰ ਹੱਥ ਜੋੜ ਕੇ ਬੇਨਤੀ ਆ, ਨਾ ਕਰਿਆ ਕਰੋ ਯਾਰ, ਇੱਕ ਦੂਜੇ ਨਾਲ ਪਿਆਰ ਕਰਿਆ ਕਰੋ। ਆਪਾਂ ਪਰਿਵਾਰ ਆ ਸਾਰੇ ਸਿੰਗਰ, ਪਰਿਵਾਰ ਵਾਂਗੂ ਰਿਹਾ ਕਰੋ ਹਨਾ। ਇੱਕ ਦੂਜੇ ਨਾਲ ਏਦਾਂ ਕੰਟਰੋਵਰਸੀ 'ਚ ਮੁਸ਼ਕਲਾਂ ਪੈਦਾ ਹੁੰਦੀਆਂ ਨੇ ਗਾਂਹ ਜਾ ਕੇ। ਤੇ ਬਾਈ ਉਹ ਦੇਖ ਲਓ ਸਿੱਧੂ ਬਾਈ, ਬੱਬੂ ਮਾਨ ਬਾਈ, ਇੱਕ ਦੂਜੇ ਨਾਲ ਇਹਨਾਂ ਦਾ, ਕਰਨ ਔਜਲੇ ਹੋਣਾਂ ਦਾ ਪਿਆਰ ਬਹੁਤ ਸੀ। ਜਦੋਂ ਕੰਟਰੋਵਰਸੀ ਦੇ ਵਿੱਚ ਆ ਜਾਂਦਾ, ਬੰਦੇ ਦੀਆਂ ਨਿਗਾਹ ਹਨਾ, ਅੱਖਾਂ ਲੜਨ ਲੱਗ ਪੈਂਦੀਆਂ ਨੇ। ਇਸ ਕਰਕੇ ਮੈਂ ਤਾਂ ਇਹੀ ਕਹਿਣਾ ਕਿ ਯਾਰ ਇੱਕ ਛੋਟਾ ਜਿਹਾ ਪਰਿਵਾਰ ਆ, ਸੰਗੀਤ ਪ੍ਰੇਮੀ ਦਾ ਪਹਿਲੀ ਗੱਲ ਲੜ ਕੇ ਖੁਸ਼ ਹੀ ਨਹੀਂਗਾ। ਸੰਗੀਤ ਇੱਕ ਸਕੂਨ ਹੈ। ਇਹਨਾਂ ਨੇ ਮੈਂ ਕਹਿੰਦਾ ਸਕੂਨ ਦੀ ਮੈਂ ਹੁਣ ਕੀ ਕਹਾਂ ਹਨਾ, ਮਤਲਬ ਰੱਦ ਮਾਰ ਚੁੱਕੇ ਨੇ ਇਹ ਬੰਦੇ। ਯਾਰ ਇੱਕ ਤਾਂ ਕਹਿ ਲਓ ਕਿ ਗਾਣਾ ਕਦੇ ਇਹਨਾਂ ਨੇ ਮੈਨੂੰ ਲੱਗਦਾ ਹੀ ਨਹੀਂ ਸਿੱਖਿਆ ਆ। ਬਸ ਪੈਸੇ ਦੇ ਦਮ ਤੇ ਬਣੇ ਪਏ ਆ। ਇਹਨਾਂ ਨੂੰ ਸੈਂਸ ਹੈ ਨਹੀਂ ਗੀ ਕਿ ਜਿਹੜੇ ਸਿੱਖੇ ਹੋਏ ਹੁੰਦੇ ਆ ਨਾ, ਉਹ ਕਦੇ ਵੀ ਲੜਾਈਆਂ ਝਗੜੇ ਵਾਲੇ, ਕੰਟਰੋਵਰਸੀ ਵਾਲੇ ਚੱਕਰਾਂ 'ਚ ਪੈਂਦੇ ਨਹੀਂ ਗੇ। ਮੈਨੂੰ ਨਹੀਂ ਲੱਗਦਾ ਇਹ ਸਿੱਖੇ ਹੋਏ ਆ। ਬਾਕੀ ਰਿਸਪੈਕਟ ਕਰਦਾ ਮੈਂ, ਕਿਉਂਕਿ ਮੇਰੇ ਬ੍ਰਦਰ ਛੋਟੇ, ਬੜਾ ਪਿਆਰ ਕਰਦੇ ਆ ਉਹਨਾਂ ਨੂੰ। ਮੈਨੂੰ ਵੀ ਗਾਣੇ ਵਧੀਆ ਲੱਗਦੇ ਆ। ਪਰ ਯਾਰ ਜੇ ਤੁਸੀਂ ਸੰਗੀਤ ਨਹੀਂ ਸਿੱਖੇ ਤੇ ਥੋੜਾ ਸੰਗੀਤ ਨੂੰ ਮਰਿਆਦਾ 'ਚ ਰਿਹਾ ਕਰੋ। ਮੈਂ ਤਾਂ ਆਹੀ
ਅੱਛਾ, ਇੱਕ ਜਸਵੀਰ ਜੱਸੀ ਵਾਲਾ ਜਿਹੜਾ ਉਹਨਾਂ ਨੇ ਹੁਣ ਮਤਲਬ ਇੱਕ ਸਥਾਨ ਤੇ, ਪਵਿੱਤਰ ਸਥਾਨ, ਲੋਕੀ ਤਾਂ ਬੜਾ ਮੰਨਦੇ ਨੇ ਉਹਨੂੰ।
ਜੀ ਜੀ।
ਆਪਣੇ ਨਕੋਦਰ ਦੇ ਵਿੱਚ ਡੇਰਾ ਹੈਗਾ ਜਿਹੜਾ, ਤੁਸੀਂ ਵੀ ਮੰਨਦੇ ਹੋਵੋਗੇ, ਉਹਨਾਂ ਦੇ ਉੱਤੇ ਟਿੱਪਣੀ ਕੀਤੀ, ਉਹ ਟਿੱਪਣੀ ਤੁਹਾਨੂੰ ਕੀ ਲੱਗਦਾ ਕਰਨੀ ਚਾਹੀਦੀ ਸੀ ਉਹਨਾਂ ਨੂੰ ਐਜ਼ ਅ ਸਿੰਗਰ?
ਦੇਖੋ ਜੀ, ਐਜ਼ ਅ ਸਿੰਗਰ ਦੀ ਗੱਲ ਜੇ ਤੁਸੀਂ ਕਰਦੇ ਹੋ ਤੇ ਮੈਂ ਤਾਂ ਬਾਈ ਜਸਵੀਰ ਜੱਸੀ ਦੀ ਨਿੰਦਾ ਹੀ ਕਰਾਂਗਾ ਜੇ ਐਜ਼ ਅ ਸਿੰਗਰ ਗੱਲ ਕਰਦੇ ਆ, ਕਿਉਂਕਿ ਸਿੰਗਰ ਦਾ ਕੋਈ ਧਰਮ ਨਹੀਂਗਾ। ਸਿੰਗਰ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰਾ ਕੁਝ ਹੈ ਸਾਡੇ ਅੰਦਰ। ਹੁਣ ਮੈਂ ਕ੍ਰਿਸਚਨਾਂ ਦਾ ਵੀ ਸ਼ਬਦ ਕੀਤੇ ਆ, ਭਗਵਾਨ ਰਵਿਦਾਸ ਮਹਾਰਾਜ ਜੀ ਦੇ, ਤੇ ਆ ਪਿੱਛੇ ਹੀ ਮੇਰਾ 13-13 ਬਾਬੇ ਨਾਨਕ ਜੀ ਦਾ। ਅਸੀਂ ਸਿੰਗਰ ਆ, ਅਸੀਂ ਜਨਤਾ ਦੇ ਬਣਾਏ ਆ ਯਾਰ, ਸਾਡਾ ਕੋਈ ਵੀ ਏਦਾਂ ਦਾ ਹੈ ਨਹੀਂ, ਅਸੀਂ ਸਾਰੇ ਧਰਮਾਂ 'ਚ ਵੰਡੇ ਦੇ ਆ। ਬਾਈ ਨੂੰ ਗੱਲ ਕਰਨੀ ਨਹੀਂ ਚਾਹੀਦੀ ਸੀ, ਜਸਵੀਰ ਜੱਸੀ ਜੀ, ਜਸਵੀਰ ਜੱਸੀ ਹੈ ਨਾ, ਉਹਨਾਂ ਨੂੰ ਗੱਲ ਕਰਨੀ ਨਹੀਂ ਚਾਹੀਦੀ ਸੀਗੀ ਕਿ ਏਦਾਂ ਮੜੀਆਂ ਤੇ ਗਾ ਗਾ ਕੇ ਜੇ ਆ ਉਹ ਆ। ਯਾਰ ਹੁਣ ਮੈਂ ਜੇ ਗੱਲ ਕਰਦਾ ਤੇ ਕੰਟਰੋਵਰਸੀ ਬਣ ਜਾਣੀ ਹੈ। ਚੇਲਾ ਕਿੰਨਾ ਦਾ ਹੈ, ਸ਼ਿਸ਼ਯ ਕਿੰਨਾ ਲੋਕਾਂ ਦਾ ਹੈ। ਇਹਨੂੰ ਮੈਂ ਤਾਂ ਕਹਿੰਦਾ ਯਾਰ, ਜਦੋਂ ਬੰਦੇ ਦੀਆਂ ਥੋੜਾ ਜਿਹਾ ਚੜ੍ਹਾਈ ਹੋ ਜਾਂਦੀ ਹੈ, ਉਹ ਭੁੱਲ ਜਾਂਦਾ ਸਾਰਾ ਕੁਝ। ਅੱਜ ਤੇਰੇ ਗੁਰੂ ਲੋਕ ਨੇ ਯਾਰ ਪੂਜਨਯੋਗ ਉਸਤਾਦ ਪੂਰਨ ਸ਼ਾਹ ਕੋਟੀ ਜੀ, ਉਸਤਾਦ ਹੰਸਰਾਜ ਹੰਸ ਜੀ, ਉਸਤਾਦ ਮਾਸਟਰ ਸਲੀਮ ਜੀ, ਉਹ ਵੀ ਉਹਨਾਂ ਦੇ ਬੱਚੇ ਆ, ਤੂੰ ਵੀ ਉਹਨਾਂ ਦਾ ਬੱਚਾ ਮੇਰਾ ਵੀਰ। ਮੇਰੇ ਰਿਸਪੈਕਟ ਮੈਂ ਬਹੁਤ ਕਰਦਾ ਜਸਵੀਰ ਜੱਸੀ ਭਾਈ ਦੀ, ਪਰ ਇਹ ਗੱਲ ਕਹਿਣੀ ਨਹੀਂ ਚਾਹੀਦੀ ਸੀ ਉਹਨਾਂ ਨੂੰ।
ਅੱਛਾ, ਇੰਨਾ ਮਾੜਾ ਬੋਲਿਆ ਉਹ ਉਹਨਾਂ ਨੇ, ਜੋ ਵੀ ਮਤਲਬ ਉਹਨਾਂ ਨੇ ਟਿੱਪਣੀ ਕੀਤੀ, ਬਟ ਉਹਦਾ ਕੋਈ ਰਿਐਕਸ਼ਨ ਕਿਸੇ ਸਿੰਗਰ ਨੇ ਨਹੀਂ ਦਿੱਤਾ, ਨਾ ਤਾਂ ਗੁਰਦਾਸ ਮਾਨ ਹੋਰਾਂ ਨੇ ਦਿੱਤਾ, ਨਾ ਉਸ ਤੋਂ ਬਾਅਦ ਆਪਣੇ ਜੋ ਉਹਨਾਂ ਦੇ ਸਟੇਜਾਂ ਦੇ ਉੱਤੇ ਜਾ ਕੇ ਜਿਹੜਾ ਹੈਗਾ।
ਹਾਂਜੀ ਹਾਂਜੀ। ਦੇਖੋ ਜੀ, ਹੁਣ ਤੁਸੀਂ ਕਹਿੰਦੇ ਗੁਰਦਾਸ ਮਾਨ ਸਾਹਿਬ ਨੇ ਨਹੀਂ ਦਿੱਤਾ। ਗੁਰਦਾਸ ਮਾਨ ਸਾਹਿਬ ਕਿਉਂ ਕਰਨਗੇ ਕੰਟਰੋਵਰਸੀ? ਕਾਹਦੇ ਵਾਸਤੇ ਉਹਨਾਂ ਵਾਸਤੇ ਬੋਲਣਗੇ? ਇਹ ਛੋਟੀਆਂ ਛੋਟੀਆਂ ਗੱਲਾਂ ਨੇ। ਮੈਂ ਹੁਣ ਦੇ ਦੱਸਦਾ ਤੁਹਾਨੂੰ, ਗੁਰਦਾਸ ਮਾਨ ਸਾਹਿਬ ਬਹੁਤ ਸੂਝਵਾਨ ਹਨਾ, ਉਹ ਹਮੇਸ਼ਾ ਕਹਿੰਦੇ ਆ ਨਾ, ਰਹਿਣੀ ਬਹਿਣੀ ਸਹਿਣੀ ਕਹਿਣੀ ਜਿਹਨੂੰ ਆ ਗਈ। ਮਾਨ ਸਾਹਿਬ ਦੀਆਂ ਗੱਲਾਂ ਸੁਣ ਕੇ ਬੰਦਾ ਅੱਧਾ ਤਾਂ ਨਾ ਮੋਹਿਆ ਜਾਂਦਾ। ਉਹ ਬੜੇ ਸੂਝਵਾਨ ਨੇ, ਉਹ ਨਹੀਂ ਆਂਦੇ ਇਹਨਾਂ ਦੀਆਂ ਗੱਲਾਂ। ਉਹਨਾਂ ਨੂੰ ਪਤਾ ਹੈ ਕਿ ਉਹ ਥੋੜਾ ਮੈਂਟਲੀ ਅਪਸੈਟ ਹੋਣਾ ਜਾਂ ਗੱਲ ਕਰਤੀ ਹੈ ਐਡੀ ਵੱਡੀ ਫਕਰਾ ਫਕੀਰਾਂ ਨੂੰ ਲੈ ਕੇ, ਕਰਨੀ ਨਹੀਂ ਚਾਹੀਦੀ ਸੀ ਉਹਨਾਂ ਨੂੰ। ਤੇ ਮਾਨ ਸਾਹਿਬ ਕਾਹਤੋਂ ਕਰਨ?
ਨਹੀਂ, ਕਿਉਂਕਿ ਉਹ ਉਸ ਜਗ੍ਹਾ ਦੇ ਉੱਤੇ ਜਾ ਕੇ ਉਹ ਉਹਨਾਂ ਨੇ ਸਾਫ਼ ਕਿਹਾ ਕਿ ਪ੍ਰਮੋਟ ਕਰਦੇ ਨੇ ਜੀ ਖਾਨ ਵਰਗੇ ਸਿੰਗਰ, ਖਾਨ ਸਾਹਿਬ ਵਰਗੇ, ਉਸ ਤੋਂ ਬਾਅਦ ਗੈਰੀ ਸੰਧੂ ਵਰਗੇ, ਹੋਰ ਬਥੇਰੇ ਸਿੰਗਰ ਨੇ, ਉਹ ਸਾਰੇ ਪ੍ਰਮੋਟ ਕਰਦੇ ਨੇ ਇਹਨਾਂ ਚੀਜ਼ਾਂ ਨੂੰ। ਉਹ ਟਿੱਪਣੀਆਂ ਜਦੋਂ ਕਰਦੇ ਨੇ ਇਹ ਸਾਰੀਆਂ ਚੀਜ਼ਾਂ ਨੂੰ ਜੋੜ ਕੇ।
ਯਾਰ ਗੱਲ ਮੈਂ ਵੀਰੇ ਆਹੀ ਕਹਿਣਾ, ਅੱਜ ਬਾਈ ਜੀ ਖਾਨ ਵੀਰੇ ਨੂੰ ਕੋਈ ਰੈੱਡ ਕਾਰਪੇਟ ਸ਼ੋਅ ਮਿਲਣ ਲੱਗ ਜਾਣ, ਬਾਲੀਵੁੱਡ ਦੇ ਵਿੱਚ ਕੰਮ ਮਿਲਣ ਲੱਗ ਜਾਣ, ਨਹੀਂ ਕਰੇਗਾ ਉਹ ਕੰਮ, ਇਹ ਵੀ ਮੇਲੇ ਲਾਣੇ ਛੱਡ ਦੇਣਗੇ, ਪਰ ਕਿਸੇ ਨੂੰ ਮਾੜਾ ਤਾਂ ਨਹੀਂ ਕਹਿਣਗੇ। ਬੰਦਾ ਆਪਣੇ ਪਿੱਛਾ ਨਾ ਭੁੱਲੇ। ਦੇਖੋ ਹੁਣ ਬਾਈ ਸਿੱਖਿਆ ਕਿੰਨਾ ਤੋਂ ਹੈ, ਉਸਤਾਦ ਪੂਰਨ ਸ਼ਾਹ ਕੋਟੀ ਹੋਣਾ ਤੋਂ।
ਅਕਸਰ ਉਹਨਾਂ ਦੇ ਆਪਣੇ ਉਸਤਾਦਾਂ ਦੀ ਹੀ ਥੋੜ੍ਹੀ ਰੱਖ ਲੈਂਦਾ ਵੀ ਮੇਰੇ ਉਸਤਾਦ ਜੀ ਹੋਣੀ ਵੀ, ਹਨਾ। ਮੈਂ ਬਹੁਤ ਰਿਸਪੈਕਟ ਕਰਦਾ ਘਰਾਣੇ ਦੀ। ਪਰ ਮੈਨੂੰ ਹੁਣ ਤੁਸੀਂ ਕਿਹਾ ਸਿੰਗਰ ਦੇ ਅਕੋਰਡਿੰਗ ਜੇ ਸੋਚਿਆ ਜਾਵੇ, ਪਰ ਸਿੰਗਰ ਦੇ ਅਕੋਰਡਿੰਗ ਉਹਨਾਂ ਨੂੰ ਆਹ ਗੱਲ ਕਹਿਣੀ ਨਹੀਂ ਚਾਹੀਦੀ ਸੀ।
ਉਹਨੂੰ ਮਤਲਬ ਬੋਲਣਾ ਨਹੀਂ ਚਾਹੀਦਾ ਸੀਗਾ ਉਹਨਾਂ ਨੂੰ ਕਿਸੇ ਵੀ ਇਸ ਪਾਰਟੀਕੂਲਰ
ਚਾਹੀਦਾ ਸੀ। ਕਿਸੇ ਧਰਮ ਨੂੰ ਕਹਿਣਾ ਹੀ ਨਹੀਂ ਚਾਹੀਦਾ ਮਾੜਾ ਸਿੰਗਰ ਨੂੰ ਤੇ।
ਅੱਛਾ, ਬਸ ਕਿਉਂਕਿ ਗੱਲਾਂ ਕਾਫੀਆਂ ਨੇ, ਸਮਾਂ ਵੀ ਬਹੁਤ ਘੱਟ ਹੈ ਸਾਡੇ ਕੋਲ, ਬਟ ਤੁਹਾਡਾ ਇੱਕ ਗਾਣਾ ਰਹਿ ਗਿਆ, ਚੰਨ ਨਾਲ ਗੱਲਾਂ 2 ਜਿਹੜਾ ਰਹਿੰਦਾ, ਉਹ ਵੀ ਸੁਣਾ ਦਿਓ ਜੇ ਤੇ ਅਸੀਂ ਸਮ ਅਪ ਕਰੀਏ।
ਸੋ ਚੰਨ ਨਾਲ ਗੱਲਾਂ ਮੇਰਾ 2 ਆ ਰਿਹਾ ਗਾਣਾ, ਤੇ ਉਹ ਵੀ ਬੈਕ ਟੂ ਬੈਕ ਹੀ ਹੈ। ਤੇ ਬਾਕੀ ਜਿਹੜਾ ਗਰੀਬੀ ਗਾਣਾ ਸੁਣਾਇਆ ਸੀਗਾ, ਸਾਰੇ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਅਵੇਲੀਆ ਪ੍ਰੋਡਕਸ਼ਨ, ਸਾਰੇ ਜਣੇ। ਮੈਂ ਚੰਨ ਨਾਲ ਗੱਲਾਂ ਕੀਤੀਆਂ, ਮੈਂ ਚੰਨ ਨਾਲ ਗੱਲਾਂ ਕੀਤੀਆਂ, ਮੈਂ ਚੰਨ ਨਾਲ ਗੱਲਾਂ ਕੀਤੀਆਂ ਕੁਝ ਆਪਣੇ ਬਾਰੇ। ਮੇਰਾ ਹਾਲ ਪੁੱਛਣ ਲਈ ਆ ਗਏ ਧਰਤੀ ਤੇ ਤਾਰੇ। ਓ ਜਦ ਘੁੱਟ ਗਲਵੱਕੜੀ ਪਾ ਲਈ ਆਕਾਸ਼ ਨੇ, ਆਕਾਸ਼ ਨੇ, ਫਿਰ ਲੰਬਾ ਜਿਹਾ ਇੱਕ ਸਾਹ ਲਿਆ ਮੇਰੀ ਲਾਸ਼ ਨੇ। ਤੇ ਬਾਕੀ ਗਾਣਾ ਬਾਅਦ ਚ ਸੁਣਾਵਾਂਗੇ।
ਬਿਲਕੁਲ, ਬੜਾ ਪਿਆਰਾ ਗਾਣਾ ਹੈ ਤੁਹਾਡਾ। ਉਮੀਦ ਕਰਦੇ ਹਾਂ ਜਿਵੇਂ ਬਾਰਿਸ਼ ਗਾਣਾ ਜਿਹੜਾ ਫੇਮਸ ਹੋਇਆ, ਲੋਕਾਂ ਨੇ ਪਿਆਰ ਦਿੱਤਾ, ਉਂਝ ਹੀ ਇਹਨਾਂ ਗਾਣੇ ਨੂੰ ਵੀ ਜਿਹੜਾ ਹੈ ਉਹ ਪਿਆਰ ਦੇਵੇ। ਤਾਂ ਬਿਲਕੁਲ ਅਰੁਣ ਗੋਸਵਾਮੀ ਹੋਰਾਂ ਦੇ ਨਾਲ ਤੁਹਾਡੀ ਗੱਲਬਾਤ ਜਿਹੜੀ ਹੈ ਉਹ ਕਰਾਈ ਹੈ, ਮੁਲਾਕਾਤ ਕਰਾਉਣ ਦੀ ਅਸੀਂ ਕੋਸ਼ਿਸ਼ ਕੀਤੀ, ਜੋ ਇਹਨਾਂ ਦੇ ਗਾਣੇ ਹੈਗੇ ਨੇ ਉਹ ਤੁਹਾਨੂੰ ਸੁਣਾਉਣ ਦੀ ਅਸੀਂ ਕੋਸ਼ਿਸ਼ ਕੀਤੀ। ਉਮੀਦ ਕਰਦੇ ਹਾਂ ਤੁਹਾਨੂੰ ਇਹਨਾਂ ਦੇ ਗੀਤ, ਇਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਪਸੰਦ ਆਈਆਂ ਹੋਣਗੀਆਂ। ਅਗਲੀ interview ਦੇ ਵਿੱਚ ਤੁਹਾਨੂੰ ਮਿਲਦੇ ਹਾਂ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਹਕੀਕਤ ਟੀਵੀ, jalandhar.